ਕੋਲ ਜੇ ਕੋਈ ਅਧਿਕਾਰ ਹੈ, ਕੋਈ ਨੌਕਰੀ ਦੀ ਕਿਸੇ ਚੰਗੀ ਪਦਵੀ ਤੇ ਪੋਸਟ ਤੇ ਹੈ, ਹੋ ਸਕਦਾ ਤੁਸੀਂ ਪੁਲਿਸ ਵਿੱਚ ਕੋਈ ਵਿਅਕਤੀ, ਮਸੀਹੀ ਵਿਅਕਤੀ ਪੁਲਿਸ ਦੇ ਅਹੁਦੇ ਤੇ ਚੰਗੀ ਪਦਵੀ ਤੇ ਹੋਵੇ, ਕੋਈ ਮਸੀਹੀ ਜੱਜ ਹੋਵੇ, ਕੋਈ ਵਕੀਲ ਹੋਵੇ, ਤਾਂ ਮਨੁੱਖ ਕਿਸੇ ਕਮਜ਼ੋਰ ਬੰਦੇ ਨਾਲ ਜੇ ਕੋਈ ਧੋਖਾ ਕਰਦਾ ਆ, ਧੱਕਾ ਮੁੱਕੀ ਕਰਦਾ ਹੈ, ਤਾਂ ਉਹਨੂੰ ਅਸੀਂ ਭਲਾ ਨਹੀਂ ਗਿਣ ਸਕਦੇ। ਅਤੇ ਭਲਾ ਮਨੁੱਖ ਕਿਸ ਤਰ੍ਹਾਂ ਦਾ ਹੁੰਦਾ ਆ? ਉਹ ਕਿਸੇ ਤੋਂ ਵੱਢੀ ਨਹੀਂ ਲਏਗਾ ਅਤੇ ਉਹ ਕਿਸੇ ਨੂੰ ਨਜਾਇਜ਼ ਤੰਗ ਨਹੀਂ ਕਰੇਗਾ। ਹਾਂਜੀ, ਅੱਗੇ ਉਹ ਆਪਣੇ ਕੰਮਾਂ ਵਿੱਚ ਇਮਾਨਦਾਰ ਹੋਵੇਗਾ। ਹਾਂਜੀ, ਉਹ ਕਿਸੇ ਦੀ ਝੂਠੀ ਗਵਾਹੀ ਹਾਂ, ਸੁਣੋ ਧਿਆਨ ਨਾਲ ਬਈ, ਚਾਹੇ ਮਾਸੀ ਦਾ ਪੁੱਤ, ਚਾਹੇ ਮਾਮੇ ਦਾ ਪੁੱਤ ਤੇ ਚਾਹੇ ਸਕਾ ਭਰਾ, ਜੇ ਝੂਠੀ ਗਵਾਹੀ ਦਿੰਦੇ ਆ ਤੇ ਬਾਈਬਲ ਕੀ ਕਹਿੰਦੀ ਹੈ? ਉਹ ਪ- ਚੰਗਾ ਮਨੁੱਖ ਨਹੀਂ ਹੈ, ਕਿਉਂਕਿ ਬਾਈਬਲ ਝੂਠ ਬੋਲਣ ਵਾਲਿਆਂ ਨੂੰ ਕੀ ਕਹਿੰਦੀ ਹੈ? ਭਲਾ ਮਨੁੱਖ ਨਹੀਂ ਕਹਿੰਦੀ ਹੈ।